ਤੇ ਕਿਵੇਂ ਸ਼ੇਰ ਸਿੰਘ ਦੀ ਮੌਤ ਹੁੰਦੀ ਹੈ। ਆਖਰੀ ਕਵਿਤਾ ਕਹਿ ਕੇ ਆਪਾਂ ਸਮਾਪਤੀ ਕਰਦੇ ਹਾਂ। ਆਓ ਜੀ।
ਚਿੱਠੀ ਵੇਖ ਕੇ ਧਿਆਨ ਸਿੰਘ ਡੋਗਰੇ, ਹੱਥ ਬੰਨ ਕਰੀ ਅਰਜ ਗੁਜ਼ਾਰ। ਲੈਣਾ ਸਿੰਘ ਮੂਹਰੇ ਹਾੜਿਆਂ ਨੂੰ ਕੱਢਦਾ, ਵੇਖ ਸਿਰ ਉੱਤੇ ਮੌਤ ਸਵਾਰ। ਲੈਣਾ ਸਿੰਘ ਮੂਹਰੇ ਹਾੜਿਆਂ ਨੂੰ ਕੱਢਦਾ, ਵੇਖ ਸਿਰ ਉੱਤੇ ਮੌਤ ਸਵਾਰ।
ਹੋ ਮੈਨੂੰ ਮਾਰੋ ਨਾ ਤੁਸੀਂ ਸਰਦਾਰ ਜੀ, ਤੁਹਾਡਾ ਹੈਗਾ ਮੈਂ ਤਾਂ ਤਾਬਿਆਦਾਰ। ਮੈਂ ਤਾਂ ਜੰਮੂ ਦੀ ਰਿਆਸਤ ਸਾਂਭ ਲੂੰ, ਨਹੀਂ ਆਉਂਦਾ ਮੈਂ ਤੁਹਾਡੇ ਵਿੱਚ ਕਾਰੇ। ਮੈਂ ਤਾਂ ਜੰਮੂ ਦੀ ਰਿਆਸਤ ਸਾਂਭ ਲੂੰ, ਨਹੀਂ ਆਉਂਦਾ ਮੈਂ ਤੁਹਾਡੇ ਵਿੱਚ ਕਾਰੇ।
ਪਰ ਇੱਕ ਗੱਲ ਮੇਰੀ ਜੇ ਮੰਨ ਲਓ, ਤੁਹਾਨੂੰ ਕਰਦਾ ਹਾਂ ਮੈਂ ਖਬਰਦਾਰ। ਸ਼ੇਰ ਸਿੰਘ ਨੇ ਤਾਂ ਸੋਨੂੰ ਹੈਗਾ ਮਾਰਨਾ, ਕਰਿਓ ਉਸ ਦੇ ਨਾਲ ਉੱਤੇ ਅਤਬਾਰ। ਸ਼ੇਰ ਸਿੰਘ ਨੇ ਤਾਂ ਸੋਨੂੰ ਹੈਗਾ ਮਾਰਨਾ, ਕਰਿਓ ਉਸ ਦੇ ਨਾਲ ਉੱਤੇ ਇਤਬਾਰ।
ਉਹ ਮੂੰਹ ਦਾ ਮਿੱਠਾ ਅੰਦਰੋਂ ਹੈ ਮੀਸਣਾ, ਹੈਗਾ ਬਹੁਤ ਵੱਡਾ ਓ ਮਕਾਰੇ। ਮੇਰਾ ਫਰਜ਼ ਹੈ ਤੁਸਾਂ ਨੂੰ ਦੱਸਣਾ, ਅੱਗੇ ਤੁਸੀਂ ਓ ਸਮਝਦਾਰੇ। ਮੇਰਾ ਫਰਜ਼ ਹੈ ਤੁਸਾਂ ਨੂੰ ਦੱਸਣਾ, ਅੱਗੇ ਤੁਸੀਂ ਓ ਸਮਝਦਾਰੇ।
ਤੁਸੀਂ ਮਾਰ ਕੇ ਤੇ ਜਾਨੋ ਸ਼ੇਰ ਸਿੰਘ ਨੂੰ, ਤੁਸੀਂ ਮਾਰ ਕੇ, ਤੁਸੀਂ ਮਾਰ ਕੇ ਤੇ ਜਾਨੋ ਸ਼ੇਰ ਸਿੰਘ ਨੂੰ, ਲਵੋ ਹਿਰਦੇ ਦੀ ਅਗਣੀ ਠਾਰ। ਗੱਦੀ ਦੇ ਦੀਏ ਕੰਵਰ ਦਲੀਪ ਨੂੰ, ਤੁਸੀਂ ਬਣ ਜਿਓ ਖੁਦ ਮੁਖਤਿਆਰ। ਗੱਦੀ ਦੇ ਦੀਏ ਕੰਵਰ ਦਲੀਪ ਨੂੰ, ਤੁਸੀਂ ਬਣ ਜਿਓ ਖੁਦ ਮੁਖਤਿਆਰ।
ਚਾਚੇ ਭਤੀਜੇ ਨੇ ਮਤੇ ਨੂੰ ਪਕਾ ਲਿਆ, ਪਹੁੰਚੇ ਸ਼ੇਰ ਸਿੰਘ ਦੀ ਤਾਂ ਠਾਰੇ। ਜਿੱਥੇ ਫੌਜਾਂ ਤੋਂ ਸਲਾਮੀ ਲੈਣ ਵਾਸਤੇ ਸ਼ੇਰ ਸਿੰਘ ਨੇ ਸੀ ਲਾਇਆ ਦਰਬਾਰੇ। ਜਿੱਥੇ ਫੌਜਾਂ ਤੋਂ ਸਲਾਮੀ ਲੈਣ ਵਾਸਤੇ ਸ਼ੇਰ ਸਿੰਘ ਨੇ ਸੀ ਲਾਇਆ ਦਰਬਾਰੇ।
ਹੱਥ ਰਫਲ ਦਨਾਲੀ ਜੀਤ ਸਿੰਘ ਦੇ, ਕਹਿੰਦਾ ਵੇਖ ਲਵੋ ਆ ਸਰਕਾਰ। ਇਹ ਲਿਆਂਦੀ ਅੰਗਰੇਜ਼ ਦੀ ਛਾਉਣੀਓਂ, ਪੂਰੇ 1400 ਦਾ ਹੈ ਹਥਿਆਰ। ਇਹ ਲਿਆਂਦੀ ਅੰਗਰੇਜ਼ ਦੀ ਛਾਉਣੀਓਂ, ਪੂਰੇ 1400 ਦਾ ਹੈ ਹਥਿਆਰ।
ਐਨਾ ਕਹਿ ਕੇ ਤੇ ਘੋੜਾ ਫੇਰ ਨੱਪਤਾ, ਗੋਲੀ ਲੰਘ ਗਈ ਸੀਨਿਓਂ ਪਾਰੇ। ਰਾਜਾ ਕੁਰਸੀ ਦੇ ਉੱਤੇ ਫੇਰ ਲੁੜਕਿਆ, ਨਾਲੇ ਮਾਰਤਾ ਸੀ ਪਹਿਰੇਦਾਰੇ। ਰਾਜਾ ਕੁਰਸੀ ਦੇ ਉੱਤੇ ਫੇਰ ਲੁੜਕਿਆ, ਨਾਲੇ ਮਾਰਤਾ ਸੀ ਪਹਿਰੇਦਾਰੇ।
ਤੇਗ ਮਾਰ ਕੇ ਲੈਣਾ ਸਿੰਘ ਨੇ ਸਿਰ ਧੜ ਨਾਲੋਂ ਲਿਆ ਸੀ ਉਤਾਰ।
ਅੱਗੇ ਟਿੱਕਾ ਪ੍ਰਤਾਪ ਸਿੰਘ ਦੇਖਿਆ, ਰਿਹਾ ਭੁੱਖਿਆਂ ਨੂੰ ਭੋਜਨ ਪਸਾਰ। ਅੱਗੇ ਟਿੱਕਾ ਪ੍ਰਤਾਪ ਸਿੰਘ ਦੇਖਿਆ, ਰਿਹਾ ਭੁੱਖਿਆਂ ਨੂੰ ਭੋਜਨ ਪਸਾਰ।
ਓਏ ਇਹ ਸੱਪ ਦਾ ਪੁੱਤਰ ਹੈ ਸਪੋਲੀਆ, ਹੁਣ ਕਰੀਏ ਜੀ ਇਸ ਦਾ ਸ਼ਿਕਾਰ। ਦਾਦਾ ਪੋਤਰੇ ਦਾ ਸਿਰ ਫੇਰ ਵੱਢ ਕੇ ਕਰਨਾ ਜਿਸ ਦੇ ਨਾਲ ਸੀ ਪਿਆਰ। ਦਾਦਾ ਪੋਤਰੇ ਦਾ ਸਿਰ ਫੇਰ ਵੱਢਦਾ, ਕਰਨਾ ਜਿਸ ਦੇ ਨਾਲ ਸੀ ਪਿਆਰ।
ਸਿਰ ਫੜ ਕੇ ਕੇਸਾਂ ਤੋਂ ਫਿਰ ਦੋਹਾਂ ਦੇ, ਸਿਰ ਫੜ ਕੇ ਕੇਸਾਂ ਤੋਂ ਫਿਰ ਦੋਹਾਂ ਦੇ, ਸਿਰ ਫੜ ਕੇ ਕੇਸਾਂ ਤੋਂ ਫਿਰ ਦੋਹਾਂ ਦੇ, ਲੰਘ ਆਏ ਸੀ ਕਿਲੇ ਦਾ ਬਾਹਰ। ਅੱਗੇ ਧਿਆਨ ਸਿੰਘ ਖੜਾ ਸੀ ਉਡੀਕਦਾ, ਹੋ ਹੋ ਵੇਖਦਾ ਸੀ ਪੱਬੀਆਂ ਦੇ ਪਾਰ। ਅੱਗੇ ਧਿਆਨ ਸਿੰਘ ਖੜਾ ਸੀ ਉਡੀਕਦਾ, ਹੋ ਹੋ ਵੇਖਦਾ ਸੀ ਪੱਬੀਆਂ ਪਾਰ।
ਉਹ ਧਿਆਨ ਸਿੰਘ ਮੂਹਰੇ ਸਿਰਾਂ ਨੂੰ ਸੁੱਟ ਕੇ, ਧਿਆਨ ਸਿੰਘ ਮੂਹਰੇ, ਧਿਆਨ ਸਿੰਘ ਮੂਹਰੇ ਸਿਰਾਂ ਨੂੰ ਸੁੱਟ ਕੇ, ਬੋਲ ਬੋਲਦੇ ਸੀ ਨਾਲ ਤਾਂ ਹੰਕਾਰ। ਨਿੰਦਰ ਅਬੁੱਲ ਖੁਰਾਣੇ ਵਾਲਿਆ, ਧਿਆਨ ਸਿੰਘ ਨਾਲ ਹੋਈ ਤਕਰਾਰ। ਨਿੰਦਰ ਅਬੁੱਲ ਖੁਰਾਣੇ ਵਾਲਿਆ, ਧਿਆਨ ਸਿੰਘ ਨਾਲ ਹੋਈ ਤਕਰਾਰ।
ਜਦੋਂ ਇਹ ਦੋਨੇ ਜਾਣੇ ਲਹਿਣਾ ਸਿੰਘ ਤੇ ਅਜੀਤ ਸਿੰਘ, ਜਿਹੜਾ ਸ਼ੇਰ ਸਿੰਘ ਉਸ ਵਕਤ ਸਟੇਜ ਉੱਤੇ ਬੈਠਾ ਸੀ, ਉਹਦੇ ਕੋਲੇ ਗਏ, ਉਹਨੂੰ ਆਖਿਆ, ਰਾਜਾ ਸਾਹਿਬ, ਆਹ ਰਫਲ ਦੇਖੋ, ਮੈਂ 1400 ਦੀ ਅੰਗਰੇਜ਼ਾਂ ਤੋਂ ਲੈ ਕੇ ਆਇਆ। ਜਦੋਂ ਮਹਾਰਾਜ ਸ਼ੇਰ